ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਮਸ਼ਹੂਰ ਗਾਇਕ Diljit Dosanjh ਦੀ। Diljit Dosanjh ਇਹਨਾਂ ਦਿਨਾਂ ਦੇ ਵਿੱਚ ਕਾਫੀ ਸੁਰਖੀਆਂ ਬਟੋਰ ਰਹੇ ਨੇ, ਕਿਉਂਕਿ ਵਰਲਡ ਵਾਈਡ ਉਹਨਾਂ ਦੇ ਸ਼ੋਅ ਚੱਲ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਚੱਲਦੇ ਸਮਾਗਮ ਦੇ ਸ਼ਮੂਲੀਅਤ ਕੀਤੀ, ਇੱਕ ਦੂਜੇ ਦੇ ਨਾਲ ਮਿਲੇ, ਗਲੇ ਲੱਗੇ, ਜੱਫੀਆਂ ਪਾਈਆਂ ਗਈਆਂ ਅਤੇ ਉਹ ਵੀਡੀਓ ਨੇ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈਆਂ। ਦੂਜੇ ਪਾਸੇ ਜੱਟ ਜੂਲੀਅਟ ਥ੍ਰੀ ਫਿਲਮ ਵੀ ਆਈ, ਜਿਸ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਪੰਜਾਬ ਦੇ ਦਰਸ਼ਕਾਂ ਦੇ ਦੁਆਰਾ ਨਹੀਂ, ਜਿੱਥੇ ਜਿੱਥੇ ਵਿਦੇਸ਼ਾਂ ਅਤੇ ਦੇਸ਼ਾਂ ਦੇ ਵਿੱਚ ਪੰਜਾਬੀ ਰਹਿੰਦੇ ਨੇ। ਅਮਰ ਸਿੰਘ ਚਮਕੀਲਾ ਦੇ ਫਿਲਮ ਜਿਹੜੀ ਬਣਾਈ ਗਈ, ਉਸ ਨੂੰ ਵੀ ਖੂਬ ਹੁੰਗਾਰਾ ਮਿਲਿਆ ਨੈਟਫਲਿਕਸ ਤੇ। ਯਾਨੀ ਕਿ ਇਹਨਾਂ ਦਿਨਾਂ ਦੇ ਵਿੱਚ ਚਾਂਦੀ ਬਣੀ ਹੋਈ ਹੈ ਐਕਟਰ ਅਤੇ ਮਸ਼ਹੂਰ ਗਾਇਕ Diljit Dosanjh ਦੀ। ਜੇਕਰ ਗੱਲ ਕਰੀਏ, ਉਹਨਾਂ ਦੀ ਇੱਕ ਫਿਲਮ ਆ ਰਹੀ ਸੀ Punjab ਪਚਾਨਵੇਂ, ਲੇਕਿਨ ਉਸ ਫਿਲਮਾਂ ਦੇ ਵਿੱਚ Diljit Dosanjh ਅਤੇ ਜਿਹੜੇ ਇਸ ਦੇ ਡਾਇਰੈਕਟਰ ਨੇ ਹਨੀ ਤੇਨ, ਜਿਨ੍ਹਾਂ ਨੇ ਇਸ ਦਾ ਨਿਰਦੇਸ਼ਨ ਕੀਤਾ ਹੈ, ਉਹਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਪੈ ਰਿਹਾ ਹੈ। ਦੱਸ ਦਿੰਦੇ ਹਾਂ ਮਾਜਰਾ ਕੀ ਹੈ। ਮਾਜਰਾ ਇਹ ਹੈ ਕਿ ਜਿਹੜੀ Punjab ਪਚਾਨਵੇਂ ਫਿਲਮ ਬਣੀ ਹੈ, ਉਹ ਬਣੀ ਹੈ ਜਿਹੜਾ ਜੀਵਨ ਹੈ ਜਸਵੰਤ ਸਿੰਘ ਖਾਲੜਾ, ਉਹਨਾਂ ਦੇ ਜੀਵਨ ਦੇ ਆਧਾਰ ਤੇ ਇਹ ਫਿਲਮ ਬਣੀ ਹੈ, ਜਾਂ ਕਹਿ ਦਈਏ ਕਿ ਉਹਨਾਂ ਦੇ ਜੀਵਨ ਦੇ ਆਲੇ ਦੁਆਲੇ ਇਹ Punjab ਪਚਾਨਵੇਂ ਫਿਲਮ ਜਿਹੜੀ ਘੁੰਮਦੀ ਹੈ। ਇਸ ਨੂੰ ਲੈ ਕੇ Censor ਬੋਰਡ ਨੇ ਇੱਕ ਬੜਾ ਵੱਡਾ ਫੈਸਲਾ ਲੈ ਲਿਆ ਹੈ। ਪਚਾਨ ਸੌਰੀ ਪਚਾਸੀ ਕੱਟ ਲਗਾ ਦਿੱਤੇ ਗਏ ਨੇ ਇਸ ਫਿਲਮ ਤੇ। ਖਾਸ ਕਰਕੇ ਗੱਲ ਕਰਦੇ ਹਾਂ ਜਸਵੰਤ ਸਿੰਘ ਖਾਲੜਾ ਦੀ, ਉਸ ਦੇ ਜੀਵਨ ਤੇ ਉਸ ਦੇ ਜੀਵਨ ਦੇ ਆਧਾਰ ਤੇ ਜਿਹੜੀ ਫਿਲਮ ਬਣੀ ਹੈ, ਉਸ ਤੇ ਪਚਾਸੀ ਕੱਟ ਲਗਾ ਦਿੱਤੇ ਨੇ Censor ਬੋਰਡ ਨੇ। ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਵਰਲਡ ਵਾਈਡ ਤੌਰ ਤੇ ਜਿਹੜੀ ਹੈ ਮਨਜ਼ੂਰੀ ਵੀ ਨਾ ਮਿਲੇ, ਇਸ ਤੇ ਬੈਨ ਲਗਾ ਦਿੱਤਾ ਜਾਵੇ। ਇਸ ਤੇ ਜਿੰਨੇ ਵੀ ਮਸਲੇ ਨੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਚੁਰਾਨਵੇਂ ਤੱਕ, ਸਾਰੇ ਮਸਲਿਆਂ ਦਾ ਵਿੱਚ ਬੜੇ ਹੀ ਵਧੀਆ ਤਰੀਕੇ ਦੇ ਅਤੇ ਵਿਸਤਾਰ ਦੇ ਨਾਲ ਫਿਲਮਾਂਕਣ ਕੀਤਾ ਗਿਆ ਹੈ। ਇਸ ਨੂੰ ਲੈ ਕੇ Censor ਬੋਰਡ ਹੁਣ ਪੂਰੇ ਗੁੱਸੇ ਦੇ ਵਿੱਚ ਹੈ। ਜਾਂ ਤੇ ਉਹ ਸੈਂਟਰ ਸਰਕਾਰ ਦੇ ਅਧੀਨ ਚੱਲ ਰਿਹਾ ਹੈ, ਕਿਉਂਕਿ ਜਿਹੜੇ ਖੁਲਾਸੇ ਜਸਵੰਤ ਸਿੰਘ ਖਾਲੜਾ ਦੇ ਜੀਵਨ ਬਾਰੇ ਕੀਤੇ ਗਏ ਨੇ, ਪੰਜਾਬ ਦੇ ਕਈ ਨੌਜਵਾਨਾਂ ਗੱਭਰੂਆਂ ਨੂੰ ਅਤੇ ਪੰਜਾਬ ਦੀ ਨਵੀਂ ਪੀੜ੍ਹੀ ਨੂੰ ਪਤਾ ਨਹੀਂ ਹੈ, ਜਿਹਦੇ ਵਿੱਚ Diljit Dosanjh ਨੇ ਖੁੱਲ੍ਹ ਕੇ ਉਸ ਫਿਲਮ ਦੇ ਵਿੱਚ ਉਸ ਦਾ ਫਿਲਮਾਂਕਣ ਕੀਤਾ ਹੈ, ਉਸ ਦੇ ਕਿਰਦਾਰ ਨੂੰ ਦਿਖਾਇਆ ਗਿਆ ਹੈ, ਉਸ ਦੇ ਕੰਮਾਂ ਨੂੰ ਦਿਖਾਇਆ ਗਿਆ ਹੈ। ਲੇਕਿਨ ਜਿਹੜੀ Punjab ਪਚਾਨਵੇਂ ਫਿਲਮ ਹੈ, ਉਹ ਹੁਣ Censor ਬੋਰਡ ਦੇ ਹੱਥਾਂ ਵਿੱਚ ਹੈ, ਨਾ ਤੇ ਉਸ ਨੂੰ ਪਾਸ ਕਰ ਰਹੀ ਹੈ, ਪਲੱਸ ਉਸ ਤੇ ਪਚਾਸੀ ਕੱਟ ਵੀ ਲਾ ਦਿੱਤੇ ਨੇ ਜ਼ਿੰਦਗੀ ਜਸਵੰਤ ਸਿੰਘ ਖਾਲੜਾ ਦੀ ਨੂੰ ਲੈ ਕੇ। ਇਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ Diljit Dosanjh ਅਤੇ ਜਿਹੜੇ ਨਿਰਦੇਸ਼ਕ ਜਿਹੜੇ ਨਿਰਦੇਸ਼ਨ ਕਰ ਰਹੇ ਨੇ ਹਨੀ ਤੇਨ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਕਰਨਗੇ ਕਿ ਕਿਉਂ ਇਸ ਫਿਲਮ ਤੇ ਪਚਾਸੀ ਕੱਟ ਲੱਗੇ। ਜੇਕਰ ਪਚਾਸੀ ਕੱਟ ਲੱਗਦੇ ਨੇ ਤਾਂ ਫਿਲਮ ਦੇ ਵਿੱਚ ਬਚੇਗਾ ਕੀ? ਦੋ ਢਾਈ ਘੰਟਿਆਂ ਦੀ ਤਾਂ ਫਿਲਮ ਹੁੰਦੀ ਹੈ, ਕਿਉਂਕਿ ਜਿਹੜੀ ਮੰਨ ਲਓ ਬਾਇਓਗ੍ਰਾਫੀ ਇੱਕ ਤਰ੍ਹਾਂ ਦੀ ਕਹਿ ਲਈਏ ਜਾਂ ਆਟੋਬਾਇਓਗ੍ਰਾਫੀ ਕਹਿ ਲਈਏ, ਜਸਵੰਤ ਸਿੰਘ ਖਾਲੜਾ ਨੂੰ ਲੈ ਕੇ ਬੁਲਾਈ ਹੈ ਬਣਾਈ ਹੈ Diljit Dosanjh ਨੇ। ਲੇਕਿਨ Punjab ਪਚਾਨਵੇਂ ਤੇ ਹੁਣ ਤੱਕ ਪਚਾਸੀ ਕੱਟ ਲੱਗ ਦਿੱਤੇ ਲਗਾ ਦਿੱਤੇ ਗਏ ਨੇ ਅਤੇ ਹਾਲੇ ਫਿਲਮ ਜਿਹੜੀ ਹੈ ਪਾਸ ਵੀ ਨਹੀਂ ਹੋਈ Censor ਬੋਰਡ ਦੇ ਦੁਆਰਾ, ਜਿਹੜਾ ਫਿਲਮਾਂ ਨੂੰ ਹਰੀ ਝੰਡੀ ਦਿੰਦਾ ਹੈ, ਤਾਂ ਹੀ ਫਿਲਮਾਂ ਜਿਹੜੀਆਂ ਨੇ ਸਿਨੇਮੇ ਦੇ ਵਿੱਚ ਆਉਂਦੀਆਂ ਨੇ। ਇਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਐਕਟਰ Diljit Dosanjh ਅਤੇ ਹਨੀ ਤੇਨ ਜਿਹੜੇ ਨਿਰਦੇਸ਼ਕ ਨੇ ਇਸ ਫਿਲਮ ਦੇ, ਉਹ ਆਉਣ ਵਾਲੇ ਦਿਨਾਂ 'ਚ ਬੜੇ ਵੱਡੇ ਖੁਲਾਸੇ ਕਰਨਗੇ ਇਸ ਫਿਲਮ ਨੂੰ ਲੈ ਕੇ, ਜਿਸ ਦਾ ਫਿਲਮ ਦਾ ਨਾਮ ਹੈ Punjab ਪਚਾਨਵੇਂ। ਧੰਨਵਾਦ।